ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਅਸੀਂ ਸਾਰੇ ਕੰਮ ਘਰ ਦੇ ਨਿਬੇੜ ਕੇ ਟਾਈਮ ਨਾਲ ਹੀ ਤੁਰ ਪਏ ਆ, ਸਾਢੇ ਕੁ ਸੱਤ ਵਜੇ, ਦਸ ਕੁ ਮਿੰਟ ਪਹਿਲਾਂ ਉਤੋਂ। ਮੈਂ ਚੱਲੀ ਆਂ ਆਪਣੇ ਪੇਕਿਆਂ ਦੇ, ਤੇ ਪੇਕਿਆਂ ਤੋਂ ਫੇਰ ਅਸੀਂ ਜੀ ਗਾਂਹ ਘੀ ਲੈ ਕੇ ਜਾਣਾ ਕਾਕੇ ਕੋਲ। ਕਾਕਾ ਨਾਨਕਿਆਂ ਦੇ ਪੈਦਾ ਹੋਇਆ ਨਾ ਉੱਥੇ, ਭਤੀਜਾ ਮੇਰਾ, ਤੇ ਉਹ ਘੇ ਲੈ ਕੇ ਜਾਣਾ। ਘੇ ਉੱਥੇ ਜੋ ਵੀ ਹੁੰਦਾ ਵਾ ਰਿਵਾਜ ਆਪਣੇ, ਜੋ ਜੋ ਘੇ ਚ ਲਿਆ ਹੁੰਦਾ ਉਹ ਦਿਖਾ ਕੇ ਤੇ ਫਿਰ ਕਾਕਾ ਅਸੀਂ ਨਾਲੇ ਹੀ ਘਰੇ ਲੈ ਆਉਣਾ, ਮਤਲਬ ਕਿ ਆਪਣੇ ਦਾਦਕਿਆਂ ਦੇ, ਕਿ ਮੇਰੇ ਪੇਕਿਆਂ ਦੇ, ਉਹਨੂੰ ਨਾਲ ਹੀ ਲੈ ਆਉਣਾ ਉੱਥੇ, ਕਿਉਂਕਿ ਮੇਰੀ ਜਿਹੜੀ ਮੰਮੀ ਆ ਪੇਕੇ ਘਰ ਵਾਲੀ ਉਹ ਇਕੱਲੀ ਆ, ਭਰਾ ਮੇਰੇ ਦੋਨੇ ਬਾਹਰ ਆ, ਤੇ ਫਿਰ ਇਹ ਨੌ ਸਾਸੀ ਉੱਥੇ ਰਹਿੰਦੀ ਆ। ਵੈਸੇ ਤਾਂ ਪਰਿਵਾਰ ਬਹੁਤ ਵੱਡਾ, ਉਹਨੂੰ ਕੀ ਕਹੀਦਾ ਚਾਚੇ ਤਾਏ ਸਾਰੇ ਆ ਉੱਥੇ, ਤੇ ਇਸ ਕਰਕੇ ਉਹਨੂੰ ਕੀ ਕਹੀਦਾ ਲੈ ਆਉਣਾ ਉਹਨਾਂ ਨੂੰ। ਤੇ ਤਾਂ ਚੱਲੇ ਆ ਜੀ ਅੱਜ ਅਸੀਂ ਸਵੇਰੇ ਗੰਗਾ ਮੰਗੋ ਦੇ ਸਾਰੇ ਕੰਮ ਨਿਬੇੜ ਕੇ ਫੇਰ ਅਸੀਂ ਤੁਰੇ। ਤੇ ਇੱਕ ਹੋਰ ਗੱਲ ਦੱਸਣੀ ਸੀਗੀ ਵੀ ਅੱਜ ਅਸੀਂ ਸਵੇਰੇ oiling ਟੈਸਟ ਕੀਤਾ ਗੰਗਾ ਤੇ ਮੰਗੋ ਦਾ। ਇੱਕ ਦਿਨ ਪਹਿਲਾਂ ਹੀ ਅਸੀਂ ਮਨੀਆ ਦੇਖੀ ਭਾਈ ਗਿਲਾਸ ਉਹ ਪੁਰਾਣਾ ਜਿਹੜਾ ਉਹ ਰੱਖ ਲਿਆ ਉਹਦਾ ਬਾਥਰੂਮ ਲੈਣ ਵਾਸਤੇ, ਤੇ ਪਗੀ ਦਾ ਡਰੂਲਜ਼ ਵਾਲਾ ਇੱਕ ਉਹ ਸੀਗਾ ਭਾਂਡਾ, ਉਹਨੂੰ ਛੋਟੀ ਹੁੰਦੀ ਨੂੰ ਚਪਾਈਦਾ ਸੀ, ਉਹ ਮਤਲਬ ਡੀਪ ਵੀ ਹੁੰਦਾ ਤੇ ਉਹ ਚੌੜਾ ਵੀ ਹੁੰਦਾ ਕਾਫੀ, ਉਹਦੇ ਵਿੱਚ ਬਿਲਕੁਲ ਸਹੀ ਉਹ ਬਾਥਰੂਮ ਪਾ ਹੋਣਾ ਸੀ। ਉਹ ਭਾਂਡਾ ਸਾਫ਼ ਸੁਫ ਕਰਕੇ ਕੱਲ੍ਹ ਹੀ ਅਸੀਂ ਰੱਖ ਆਏ ਸੀ। ਹਾਂ, ਜਦੋਂ ਮੈਂ ਤਾਂ ਮਨੀ ਸਵੇਰੇ ਸਵੇਰੇ ਗਏ ਦੋਨੇ, ਪਹਿਲਾਂ ਗੰਗਾ ਨੇ ਬਾਥਰੂਮ ਕਰਤਾ ਸੀ, ਜਲਦੀ ਜਲਦੀ ਗੰਗਾ ਦਾ ਬਾਥਰੂਮ ਲੈ ਕੇ ਅਸੀਂ ਤੇ ਉਹਦੇ ਵਿੱਚ ਪਾ ਕੇ ਤੇ ਫਿਰ ਮੈਂ ਸਰੋਂ ਦੀਆਂ ਬੂੰਦਾਂ ਪਾਈਆਂ, ਤੇ ਉਹ ਰਿਜ਼ਲਟ ਜਿਹੜਾ ਆਇਆ ਉਹਦੇ ਹਿਸਾਬ ਨਾਲ ਪੋਜ਼ਿਟਿਵ ਆ ਗੰਗਾ, ਮਤਲਬ ਕਿ ਉਹ ਗੱਭਣ ਆ। ਉਹ ਬੂੰਦਾਂ ਮਤਲਬ ਫੈਲੀਆਂ ਨਹੀਂ, ਜਿੱਦਾਂ ਉਹਦੇ ਵਿੱਚ ਦੱਸਦੇ ਆ ਨਾ ਜੇ ਬੂੰਦਾਂ ਪਾਓ ਤਾਂ ਇੱਕਦਮ ਫੈਲ ਜਾਂਦੀਆਂ ਪਾਣੀ ਸਾਰੇ ਦੇ ਉੱਪਰ, ਐਦਾਂ ਨਹੀਂ ਫੈਲੀਆਂ। ਉਹ ਬੂੰਦਾਂ ਜਿੱਥੇ ਇੱਕ ਇੱਕ ਬੂੰਦ ਪਾਈ ਉਹ ਉੱਦਾਂ ਹੀ ਬੂੰਦ ਜਿਹੜੀ ਉਹ ਡਿੱਗੀ ਗਈ ਤੇ ਫੈਲੀ ਨਹੀਂ, ਇਕੱਠੀ ਰਹੀ। ਤੇ ਹੋਰ ਵੀ ਬੂੰਦਾਂ ਪਾਈਆਂ ਉਹ ਵੀ ਉਹ ਬੂੰਦ ਦੇ ਨਾਲ ਜਾ ਕੇ ਤੇ ਅਟੈਚ ਹੋ ਗਈਆਂ। ਤੇ ਉਸੇ ਹਿਸਾਬ ਨਾਲ ਤੇ ਲੱਗਦਾ ਗੰਗਾ ਗੱਭਣ ਆ। ਤੇ ਉਸ ਤੋਂ ਬਾਅਦ ਵਿੱਚ ਫਿਰ ਮੰਗੋ ਦਾ ਚੈੱਕ ਕੀਤਾ ਸੀ, ਉਹ ਭਾਂਡਾ ਚੰਗੀ ਤਰ੍ਹਾਂ ਸਾਫ਼-ਸੁਫ ਕਰਕੇ ਦੋਨੇ ਬਾਥਰੂਮ ਵਾਲੀ ਉਹ ਗਲਾਸ ਵੀ ਉਹ ਸਾਫ਼ ਕਰਕੇ, ਜਾਨੂੰ ਪੰਜਾਂ ਕੁ ਮਿੰਟਾਂ ਬਾਅਦ ਚ ਗੰਗਾ ਮੰਗੋ ਨੇ ਜਦੋਂ ਬਾਥਰੂਮ ਕੀਤਾ ਸੀ ਉਹ ਲੈ ਕੇ ਫਿਰ ਅਸੀਂ ਮੰਗੋ ਦਾ ਟੈਸਟ ਕੀਤਾ, ਤਾਂ ਮੰਗੋ ਦਾ ਵੀ ਐਦਾਂ ਹੀ ਸੀ ਵੀ ਬੂੰਦਾਂ ਆ, ਕਿੰਨੀ ਗਲਤ ਗੱਲ ਹੈ ਨਾ ਭਾਈ ਦੀ, ਦੇਖ ਲਾ। ਤੇ ਉਹ ਜਦੋਂ ਅਸੀਂ ਬੂੰਦਾਂ ਪਾਈਆਂ ਤੇ ਉਹ ਫੈਲੀਆਂ ਨਹੀਂ ਮੰਗੋ ਵਾਲੀਆਂ ਵੀ, ਮਤਲਬ ਫੈਲ ਕੇ ਉੱਪਰ ਐਨ ਐਦਾਂ ਪਾਣੀ ਦੇ ਨਹੀਂ ਫੈਲੀਆਂ, ਜਿੱਦਾਂ ਜਿੱਦਾਂ ਬੂੰਦ ਪਾਈ ਉਹਨੂੰ ਕੀ ਕਹੀਦਾ ਤੇ ਉੱਦਾਂ ਹੀ ਵੱਜੀ ਰਹੀ, ਮਤਲਬ ਕਿ ਉੱਪਰ ਉਹ ਗੋਲ ਹੁੰਦੀ ਗਈ, ਵੱਜੀ ਰਹੀ, ਐ ਨਾ ਫੈਲੀ ਨਹੀਂ ਅਲੱਗ-ਅਲੱਗ, ਜਿੱਦਾਂ ਉਹ ਐਦਾਂ ਤਾਰਾਂ ਜਿਹੀਆਂ ਬਣ ਜਾਂਦੀਆਂ ਜਾਂ ਕਿੱਦਾਂ, ਐਦਾਂ ਨਹੀਂ ਹੋਈਆਂ। ਤੇ ਸੋ ਉਸ ਦੇ ਮੁਤਾਬਿਕ ਤੇ ਐਦਾਂ ਲੱਗਦਾ ਦੋਨੇ ਹੀ ਗੱਭਣ ਆ।
ਰਿਜ਼ਲਟ ਪੋਜ਼ਿਟਿਵ ਆਇਆ ਉਹਦਾ, ਕਿਉਂਕਿ ਮੈਂ ਵੀਡੀਓਜ਼ ਵੀ ਇੱਕ ਦੋ ਪਹਿਲਾਂ, ਇਹ ਕਰਨ ਤੋਂ ਪਹਿਲਾਂ ਮੈਂ ਕੱਲ ਰਾਤੀ ਇੱਕ ਦੋ ਵੀਡੀਓਜ਼ ਜਿਹੜੀਆਂ ਉਹ ਦੇਖ ਲਈਆਂ ਸੀ ਵੀ ਕਿੱਦਾਂ ਚੈੱਕ ਕਰਨਾ, ਕੀ ਕਿੱਦਾਂ ਹੋਵੇ ਤਾਂ ਉਹਦਾ ਕੀ ਮਤਲਬ ਆ। ਤੇ ਉਸੇ ਹਿਸਾਬ ਨਾਲ ਤਾਂ ਦੋਨੇ ਗੱਭਣ ਆ, ਟੱਚਵੁੱਡ, ਬਾਕੀ ਬਾਬਾ ਜੀ ਨੂੰ ਪਤਾ। ਤਾਂ ਸੋ ਆਪਾਂ ਵੇਟ ਕਰਾਂਗੇ ਹੁਣ ਆਪਾਂ ਗੰਗਾ ਦੀ ਵੀ, ਕਿਉਂਕਿ ਦੇਖਣ ਨੂੰ ਉਹ ਲੱਗਦੀ ਆ, ਦੇਖ ਕੇ ਬੰਦਾ ਇਗਨੋਰ ਨਹੀਂ ਕਰ ਸਕਦਾ ਵੀ ਗੰਗਾ ਹੈ ਨੀਗੀ, ਰਾਜੀ ਆ, ਤਗੜੀ ਹੋਈ ਆ ਅੱਗੇ ਨਾਲੋਂ, ਇਸ ਕਰਕੇ ਪਤਾ ਲੱਗਦਾ। ਬਾਕੀ ਚਲੋ ਵੇਟ ਕਰਾਂਗੇ ਆਪਾਂ। ਚਲੋ ਜੀ, ਹੁਣ ਅਸੀਂ ਚੱਲਦੇ ਪੇਕੇ ਘਰ, ਅਸੀਂ ਪਹੁੰਚ ਚੱਲੇ। ਪਹਿਲਾਂ ਲਵਾਂਗੇ ਆਪਾਂ ਕਾਕੇ ਦੀ ਐਂਟਰੀ ਕਰਾਉਣੀ ਆ ਅੱਜ ਘਰੇ ਕਾਕੇ ਦੀ, ਉਹਦੇ ਵਾਸਤੇ ਕੇਕ ਲੈਣਾ ਅਸੀਂ ਇੱਥੋਂ ਸ਼ਾਹਕੋਟ ਤੋਂ। ਪਹਿਲਾਂ ਕੇਕ ਲੈ ਲਾਂਗੇ।
ਤੇ ਇੱਥੇ ਆ ਗਏ ਜੀ ਸੀ ਅਸੀਂ ਸ਼ਾਹਕੋਟ, ਬੀਕਾਨੇਰ ਵਾਲੀ ਕਾਫੀ ਵੱਡੀ ਸ਼ਾਪ ਆ, ਉੱਥੇ ਆ ਗਏ ਸੀ ਅਸੀਂ ਕੇਕ ਲੈਣ ਵਾਸਤੇ। ਤੇ ਅਲੱਗ-ਅਲੱਗ ਫਲੇਵਰਸ ਦੇ ਕੇਕ ਸੀ, ਕੋਈ ਪਾਈਨਐਪਲ, ਕੋਈ ਬਟਰਸਕੋਚ, ਕੋਈ ਸਟ੍ਰਾਬੇਰੀ ਤੇ ਕੋਈ ਚਾਕਲੇਟ ਫਲੇਵਰ। ਮੈਂ ਤੇ ਇਹ ਚੀਜ਼ਾਂ ਨਹੀਂ ਖਾਂਦੀ, ਮੈਨੂੰ ਪ੍ਰੋਬਲਮ ਹੋ ਜਾਂਦੀ ਹੈ ਇਹਦੇ ਨਾਲ। ਪਤਾ ਹੀ ਹੈ ਜਿਹੜੇ ਮੇਰੇ ਪੁਰਾਣੇ ਵਲੌਗ ਦੇਖਦੇ ਮੈਨੂੰ ਕੀ ਸਟੋਮਕ ਪ੍ਰੋਬਲਮ ਹੈ। ਮੈਂ ਤਾਂ ਕੇਕ ਬਿਲਕੁਲ ਅਵੋਇਡ ਕਰਦੀ ਹਾਂ। ਸੋ ਮੈਂ ਇੱਥੇ ਲਾਇਆ ਸੀ ਫੋਨ ਪੇਕਿਆਂ ਨੂੰ ਵੀ ਤੁਹਾਨੂੰ ਕਿਹੜਾ ਫਲੇਵਰ ਚਾਹੀਦਾ, ਫਿਰ ਮੈਂ ਕਿਹਾ ਮੈਂ ਉਹੀ ਫਲੇਵਰ ਲੈ ਕੇ ਜਾਵਾਂ, ਕਿਉਂਕਿ ਨਾ ਮੈਂ ਖਾਣਾ ਤੇ ਨਾ ਹੀ ਮੈਨੂੰ ਪਤਾ ਵਾ ਕਿ ਕਿਹੜਾ ਫਲੇਵਰ ਲੈਣਾ ਚਾਹੀਦਾ। ਫਿਰ ਮੈਂ ਲਿਆ ਸੀ ਜੀ ਚਾਕਲੇਟ ਫਲੇਵਰ। ਤੇ ਇੱਥੇ ਮੈਂ ਦੇਖਣ ਡਈ ਸੀਗੀ ਵੀ ਕਿੰਨੀ ਵਰਾਇਟੀ ਆ ਇਹਨਾਂ ਦੇ ਬੀਕਾਨੇਰ ਵਾਲਿਆਂ ਦੇ ਬਿਸਕਿਟਸ ਦੀ। ਇੱਥੇ ਮਟਰੀ ਹੋ ਗਈ, ਭੁਜੀਆ ਹੋ ਗਿਆ ਕਈ ਤਰ੍ਹਾਂ ਦਾ, ਮਤਲਬ ਬਹੁਤ ਕੁਛ ਸੀਗਾ ਇੱਥੇ। ਮੈਂ ਤਾਂ ਮਨਵੀਰ ਲਈ ਲਿਆ ਸੀ ਜੀ ਇੱਥੋਂ ਕਾਲਾ ਨਮਕ, ਉਹਦੇ ਵਿੱਚ ਸੀਗੀ ਪਾਈ ਹੋਈ ਕਾਲੀ ਮਿਰਚ, ਤੇ ਉਹ ਲਿਆ ਸੀਗਾ। ਤੇ ਹੋਰ ਅਸੀਂ ਲਈ ਹੋਈ ਸੀਗੀ ਜੀ ਤੇ ਆਮਲਾ ਕੈਂਡੀ, ਇਹ ਲਈ ਸੀ ਮੈਂ ਆਮਲਾ ਕੈਂਡੀ, ਇਹ ਹੈਲਦੀ ਹੁੰਦੀ ਹੈ ਤੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੂੰ ਸਹੀ ਰਹਿੰਦੀਆਂ, ਤੇ ਆਮਲਾ ਕੈਂਡੀ ਮੈਂ ਲੈ ਲਈ ਸੀਗੀ। ਤੇ ਹੋਰ ਮਨਵੀਰ ਨੇ ਇੱਥੇ ਆਲੂ ਚਿਪਸ ਜਿਹੜੇ ਸੀਗੇ ਉਹ ਲੈ ਲਏ। ਤੇ ਇੱਥੇ ਮੈਂ ਦੇਖਣ ਡਈ ਸੀ ਅਚਾਰ ਇੱਥੇ, ਓ ਮਾਈ ਗੋਡ, ਐਨੇ ਅਚਾਰ, ਡੇਲੇ ਦਾ ਅਚਾਰ, ਗਲਗਲ ਦਾ ਅਚਾਰ, ਕਰੇਲੇ ਦਾ ਅਚਾਰ, ਅਦਰਕ ਦਾ ਅਚਾਰ, ਝਾੜ ਕਰੇਲੇ ਦਾ ਅਚਾਰ, ਆਮ ਕੀ ਚਟਨੀ, ਅਦਰਕ ਕਾ ਅਚਾਰ, ਓ ਮਾਈ ਗੋਡ, ਗੋਭੀ ਕਾ ਅਚਾਰ, ਨਿੰਬੂ ਕਾ ਅਚਾਰ। ਕੀਰਤ ਮੈਂ ਵਾਇਸ ਓਵਰ ਕਹਿੰਦੇ ਹੱਸ ਹੱਸ ਕੇ ਵੱਖੀਆਂ ਟੁੱਟ ਗਈਆਂ ਕੀਰਤ ਦੀਆਂ।
ਲੋ ਜੀ, ਆ ਗਿਆ ਸਾਡਾ ਪੇਕਾ ਘਰ। ਇੱਥੋਂ ਸਟਾਰਟਿੰਗ ਹੋ ਜਾਂਦੀ ਸਾਡੇ ਡੇਰੇ ਦੇ ਗੇਟ ਦੀ। ਬੰਨ ਟੁੱਟ ਗਿਆ ਉਹਦਾ ਖੱਤੇ ਦਾ, ਹਨਾ, ਉਹਦਾ ਪਾਣੀ ਐਨੂੰ ਆ ਗਿਆ ਸਾਰਾ, ਤਾਂ ਹੀ ਇੰਨਾ ਖਲਾਰਾ ਰੋਡ ਤੇ ਪਿਆ ਹੋਇਆ।
ਕੱਦੂ ਕਰਕੇ ਟਰੈਕਟਰ ਕੱਢਿਆ ਤਾਂ ਹੋਇਆ।
ਦੇਖ ਲਾ ਮਨੀ ਮੈਂ ਕਿੰਨੀ ਹਰਿਆਲੀ ਤੇਰੇ ਨਾਨਕਿਆਂ ਦੇ, ਦੇਖਦੀ?
ਆਪਣੇ ਵੀ ਹਰਿਆਲੀ ਹੈ।
ਆਪਣੇ ਡੇਰੇ ਹੀ ਹਰਿਆਲੀ ਆ, ਤੇ ਪਰ ਪਿੰਡ 'ਚ ਤਾਂ ਰੁੱਖ ਹੈ ਨੀ ਗੇ ਉਦਾਂ। ਦੇਖ ਲਓ ਜੀ ਕਿੰਨੇ ਰੁੱਖ ਆ ਇੱਥੇ, ਇੱਧਰ ਸਾਰੇ ਰੁੱਖ ਹੀ ਆ। ਇਹ ਸਕੂਲ ਜਿੱਥੇ ਅਸੀਂ ਸਟੱਡੀ ਕੀਤੀ ਟੈਂਥ ਤੱਕ, ਇਹ ਸਾਡਾ ਸਕੂਲ, ਮੇਰਾ ਸਕੂਲ।
ਛੁੱਟੀਆਂ ਚੱਲਦੀਆਂ ਨੇ ਤੇ ਟੀਚਰਸ ਨੂੰ ਮਿਲ ਕੇ ਜਾਣਾ ਸੀਗਾ। ਲੈ ਪੱਠੇ ਵੱਢ ਮਣੀ ਸੈੱਟ ਨਾਨਕਿਆਂ ਦੇ ਹੀ ਆ, ਡਿੱਗੀ ਭਰ ਲਾ, ਸਹੀ ਕਿ ਨਹੀਂ? ਲਓ ਜੀ, ਪਹਿਲਾਂ ਜਾਂਦੇ ਆ ਅਸੀਂ ਮਾਤਾ ਦੇ, ਪਹਿਲਾਂ ਮੱਥਾ ਟੇਕਣਾ, ਫੇਰ ਆਪਦੇ ਘਰੇ ਐਂਟਰ ਕਰਨਾ। ਪਹਿਲਾਂ ਮੈਂ ਮਾਤਾ ਦੇ ਮੱਥਾ ਹੀ ਟੇਕਣ ਜਾਂਦੀ ਹੁੰਨੀ। ਇਹ ਸਾਡਾ ਘਰ ਆ ਜੀ ਇਹ ਵਾਲਾ। ਪਰ ਪਹਿਲਾਂ ਉੱਥੇ ਲੈ ਜਾ ਗੱਡੀ ਮਨੀ, ਮੱਥਾ ਟੇਕ ਕੇ ਮੋੜ ਲਿਆਈ ਕਾਕਾ।
ਰਹਿਣ ਦੋ, ਇੱਥੇ ਸਹੀ ਹੈ।
ਉਹ ਉੱਥੇ ਮਾਸੀ ਤੇਰੀ ਦੱਸਦੀ ਸੀ ਵੀ ਬਿਜੜਿਆਂ ਨੇ ਆਲਣੇ ਇੰਨੇ ਬਣਾਏ ਹੋਏ ਆ, ਰੰਗ ਬਰੰਗੇ ਬਿਜੜੇ, ਪੀਲੇ ਹੁੰਦੇ ਨਾ ਜ਼ਿਆਦਾ। ਉਹਦੇ ਉਹਦੇ ਕਿੰਨੇ ਸੋਹਣੇ ਘਰ ਆ। ਮੈਂ ਬਣਾਉਂਗੀ ਤੇ ਇਹਨਾਂ ਦੀ ਵੀਡੀਓ, ਬਹੁਤ ਸੋਹਣੇ ਆ ਘਰ ਵੀ, ਬੜੇ ਹੀ ਸੋਹਣੇ ਬਣਾਏ ਹੋਏ। ਦੇਖਿਓ ਜੀ, ਵਾਓ ਕਿੰਨੇ ਆ ਹੋਏ। ਆਪਣੇ ਵੱਲ ਲੋਕੀ ਦੇਖ ਲਾ ਕਹਿੰਦੇ ਰੁੱਖ ਨਾ ਹੋਣ ਉਧਰ। ਇਹ ਕਿੰਨੇ ਆ, ਕਿੰਨੇ ਕਿਊਟ ਆ। ਦੇਖ ਘਰ ਵੀ ਕਿੰਨੇ ਬੜੇ ਨਾ। ਆ ਦੇਖੋ ਜੀ, ਆ ਦੇਖ ਆ ਗਿਆ ਤੇ ਆ ਇਦਾਂ ਦੇ ਆ ਬਿਜੜੇ। ਉਹ ਦੇਖਿਓ ਸਾਹਮਣੇ। ਲਓ ਜੀ, ਇਹ ਆ ਜੀ ਸਾਡੀ ਮਾਤਾ ਪੰਜਾਬ ਕੌਰ। ਇਹ ਆ ਜੀ ਮਾਤਾ ਪੰਜਾਬ ਕੌਰ, ਗੁਰੂ ਰਾਮ ਰਾਏ ਜੀ ਦੀ ਪਤਨੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਭਤੀਜ ਨੂੰ। ਇਹ ਮੇਰੇ ਪੇਕਿਆਂ ਦਾ ਡੇਰਾ ਜੀ, ਉਦਾਸੀ ਸੰਪਰਦਾ ਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਤੰਦਰੁਸਤੀਆਂ ਦਿਓ, ਮਿਹਰ ਰੱਖਿਓ ਬਾਬਾ ਜੀ, ਮਿਹਰ ਰੱਖਿਓ ਬਾਬਾ ਜੀ। ਇੱਥੇ ਜੀ ਮਹਾਰਾਜ ਬਿਰਾਜਮਾਨ ਆ। ਇਹ ਤੇ ਮਹਾਰਾਜ ਵਾਸਤੇ ਜੀ ਅਲੱਗ ਹਾਲ ਆ। ਇਹ ਬੰਨਿਆ ਜੀ ਸੇਰੇ, ਸਾਡੇ ਵੱਲ ਸੇਰੇ ਕਹਿ ਦਿੰਦੇ ਆ। ਇਹ ਜੀ ਮੇਰਾ ਪੇਕਾ ਘਰ। ਕਾਕੇ ਦੀ ਡੈਕੋਰੇਸ਼ਨ ਕਰ ਦਿੱਤੀ ਮੈਡਮ ਜੀ ਨੇ ਜਿੰਨੀ ਕੁ ਕਰ ਹੋਈ। ਹਾਂ, ਤੈਨੂੰ ਮਿਲਣ ਦਾ ਨਹੀਂ ਪਤਾ? ਇਹ ਤੁਹਾਨੂੰ ਦਿਖਾਈਏ ਜੀ ਮਨਵੀਰ ਦੀ ਨਾਨੀ ਦੀ ਖੇਤੀਬਾੜੀ, ਛੋਟੀ ਜਿਹੀ ਕਿਆਰੀ ਦੇ ਵਿੱਚ। ਇਹ ਬੈਂਗਣਾਂ ਦੇ ਬੂਟੇ ਆ। ਦੋਨੇ ਨੌ ਸੱਸ ਹੈਗੀਆਂ, ਉਹਨਾਂ ਜੋਗੀ ਸਬਜ਼ੀ ਇਹ 'ਚ ਹੀ ਬਥੇਰੀ ਹੋ ਜਾਂਦੀ ਆ। ਬੈਂਗਣ ਲੱਗੇ ਹੋਏ, ਇਹ ਦੇਖਿਓ ਬੈਂਗਣ ਲੱਗੇ। ਤੇ ਇਹ ਸ਼ਿਮਲਾ ਮਿਰਚਾਂ ਦੇ ਬੂਟੇ ਆ, ਚਾਰ ਪੰਜ ਸ਼ਿਮਲਾ ਮਿਰਚ ਲੱਗੀਆਂ ਹੋਈਆਂ, ਸੋਹਣੇ ਹੋਏ ਹੋਏ ਆ। ਦੇਖੋ ਸ਼ਿਮਲਾ ਮਿਰਚ ਲੱਗੀਆਂ ਹੋਈਆਂ, ਚਾਰ ਪੰਜ ਬੈਂਗਣਾਂ ਦੇ, ਚਾਰ ਸ਼ਿਮਲਾ ਮਿਰਚਾਂ ਦੇ ਸੱਤ ਅੱਠ ਆ।
ਤੇ ਇਹ ਹੈਗੀਆਂ ਭਿੰਡੀਆਂ। ਭਿੰਡੀਆਂ ਵੀ ਕਿੰਨੀਆਂ ਅਲੱਗ ਹਟੀਆਂ, ਤੋੜੀਆਂ ਨਾਨੀ ਨੇ, ਆਹ ਹਜੇ ਵੀ ਲੱਗਣ ਡਈਆਂ। ਕਿੰਨੀਆਂ ਲੱਗੀਆਂ ਭਿੰਡੀਆਂ ਵੀ। ਤੇ ਆਹ ਕੱਦੂਆਂ ਦੀ ਵੇਲ, ਆਹ ਵਾਲੀ ਕੱਦੂਆਂ ਦੀ ਵੇਲ, ਇਹਨੂੰ ਵੀ ਕੱਦੂ ਉਹਨਾਂ ਜੋਗੇ ਲੱਗ ਜਾਂਦੇ ਆ। ਹਜੇ ਇਸ ਟਾਈਮ ਨਹੀਂ ਹੈਗਾ ਕੋਈ ਵੀ। ਇਹਦਾ ਮੈਂ ਮਧੂ ਉਹ ਲਿਆ ਕੇ ਲਾਈ ਸੀਗੀ, ਕੀ ਕਹਿੰਦੇ ਹੁੰਦੇ ਉਹਨੂੰ, ਮੇਰੇ ਖਿਆਲ ਵੇਲ ਸੁਕਾ ਹੀ ਲਈ ਇਹਨਾਂ ਨੇ, ਹੈ ਹੀ ਨਹੀਂ। ਝੁਮਕਾ ਵੇਲ। ਗੋਲ ਗੱਪਾ ਬਣ ਗਈ ਇਹ ਗੋਲ ਗੱਪਾ। ਵੱਡਾ ਭਾਜੀ ਆ, ਮੈਨੂੰ ਲੱਗਦਾ ਮਨੀ ਤੇਰੇ ਤੋਂ ਵੱਡੀ ਇਹ ਲੱਗਣ ਲੱਗ ਪੈਣੀ ਆ, ਹਨਾ? ਉੱਠ ਮਨੀ, ਦੀਦੀ ਜੀ ਆ, ਮੱਥਾ ਟੇਕ।
ਤੂੰ ਕੌਣ ਹੈ? ਤੂੰ ਕੌਣ ਹੈ?
ਮੱਥਾ ਟੇਕ।
ਕੌਣ?
ਚੱਲ ਮਿਲੋ ਹੁਣ। ਮੱਥਾ ਟੇਕ, ਕਹਿੰਦੀ ਮੱਥਾ ਟੇਕ। ਟੇਕ ਮਾਨਿਆ, ਮੱਥਾ ਟੇਕ ਕੇ ਸਿਰ।
ਸੀ ਦਵਾ ਪਾਣੀ ਹੈ।
ਹੈਂ? ਨਹੀਂ,
ਤੇ ਜਿਹੜਾ ਸੀ ਨਾ ਆਪਣਾ, ਲੈ ਕੋਲ ਮੈਨੂੰ ਚੇਤੇ ਭੁੱਲ ਗਿਆ, ਉਹਨੂੰ ਮਿਲ ਲਿਆ ਸੀਗਾ।
ਚਲੋ ਮਿਲ ਲਓ ਮਨੀ ਨੂੰ। ਚੇਂਜ ਕਰ ਹੀ ਲੈਣੇ ਕੱਪੜੇ। ਮਾਸੀ ਮੇਕਅਪ ਕਰਨ ਲੱਗੀ ਹੋਈ, ਉਹਦੀ ਅਸੀਂ ਵੀਡੀਓ ਬਣਾ ਨਹੀਂ ਸਕਦੇ।
ਫੋਟੋ ਮੈਂ ਕਿਹਾ, ਮੈਂ ਘਰੇ ਕਹਿੰਦਾ ਬਣਾ ਲਓ, ਬਣਾ ਲਓ, ਬਣਾ
ਲੋ ਜੀ, ਤੇ ਇੱਥੇ ਅਸੀਂ ਪਹੁੰਚ ਚੱਲੇ ਆ ਸਾਡੇ ਕਾਕੇ ਕੋਲ। ਅਸੀਂ ਪਹਿਲਾਂ ਸਿੱਧੇ ਹੀ ਲੰਘ ਗਏ, ਸਿੱਧੇ ਲੰਘ ਕੇ ਅਸੀਂ ਫੇਰ ਵਾਪਸ ਆਏ। ਅਸੀਂ ਗੂਗਲ ਮੈਪ ਹੀ ਝੂਠਾ ਕਰ ਦਿੱਤਾ।
ਆ ਦੇਖੋ ਜੀ।
ਹਾਂ, ਸੋਹਣੀ ਆ। ਤੇ ਲੋ ਜੀ, ਇਹ ਚੱਲੇ ਅਸੀਂ ਆਪਣੇ ਕਾਕੇ ਪਟਾਕੇ ਕੋਲ, ਹੁਣ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ।
ਮਾਰਿਆ
ਮੈਂ ਕਹਿੰਦੇ ਹੁਣ ਤਾਂ ਮੋਹਰੇ ਵੀ ਜਾ ਲੈਣ ਦਿੱਤਾ ਤੇ ਹਾਰਨ ਵੀ ਨਹੀਂ ਮਾਰਦਾ, ਪਿੱਛੇ ਕਰੋ।
ਮਾਰ ਮਨਵੀਰ, ਹੋਰਨ ਮਾਰ ਮਾਰਦਾ ਨਹੀਂ।
ਚਲੋ ਜੀ, ਪਹੁੰਚ ਗਏ ਕਾਕੇ ਪਟਾਕੇ ਕੋਲ।
ਹੋਰਨ ਮਾਰਨਾ।
ਮੈਂ ਕਾਹਤੋਂ ਮਾਰਾਂ?
ਕੱਚੇ ਦੇਣਾ, ਕੱਚੇ ਚੈਨਲ ਚਾਪ।
ਲੜੋ ਦੋਨੇ ਜਾਣੇ, ਲੜ ਲਓ।
ਜਾ ਕਰ ਲਾ ਉਹ।
ਉਹ ਤੁਹਾਡੀ ਦੋਨਾਂ ਦੀ ਮੈਚਿੰਗ ਹੋ ਗਈ, ਭੈਣ ਭਰਾਵਾਂ ਦੀ, ਬਲੂ ਬਲੂ।
ਆਪਾਂ ਫੋਟੋ ਖਿਚਾਵਾਂਗੇ, ਓਕੇ।
ਮਨੀ, ਪਹਿਲੀ ਵਾਰੀ ਤੂੰ ਦੇਖਿਆ ਐਡਾ ਕਾਕਾ ਹਨਾ? ਪਹਿਲੀ ਵਾਰੀ ਦੇਖਿਆ? ਹਾਂ, ਪਹਿਲਾਂ ਕਿੱਦਾਂ ਦੇਖਿਆ ਦੱਸ।
ਕੀ ਮੇਰਾ ਮੈਡਮ ਦਾ
ਮੈਡਮ ਲਿੱਸੂ ਹੋ ਗਿਆ, ਲਿੱਸੂ ਬਿਮਾਰ ਹੋਣ ਨਾਲ।
ਇਹ।
ਮੈਂ ਤਾਂ ਖਾ ਕੇ ਆਈ ਇੱਕ ਰੋਟੀ, ਮਨੀ ਨੇ ਨਹੀਂ ਖਾਧੀ।
ਅੱਛਾ, ਉਦਾਂ ਮੈਂ ਪੁੱਛਿਆ ਸੀਗਾ, ਮੈਂ ਕਿਹਾ ਫੁਲਕੇ ਲੱਥੇ ਆ ਤੇ ਦਾਲ ਸੀ ਤੇ ਘਰੇ ਗਈ।
ਦੇਖੀ ਕਿੱਦਾਂ ਕਿੱਦਾਂ ਖਾਂਦੇ ਦੋਨੇ ਜਾਣੇ।
ਜਿਹਦਾ ਵਿਆਹ ਚ ਨਹੀਂ ਆਇਆ ਮਨਵੀਰ।
ਵਿਆਹ ਚ ਆਏ ਤੁਸੀਂ ਦੋਨੇ?
ਕੀਰਤ ਨੂੰ ਕਹਿ ਟਕਾ ਸਾਰੇ ਨਿਆਣੇ ਤਾਂ ਸਾਰਿਆਂ ਦੇ ਲਾਓ, ਫੇਰ ਕੀ ਹੋਇਆ?
ਨਹੀਂ, ਬਣਨ ਨੂੰ ਤਾਂ ਚਲੋ ਬਣਦੇ ਸੀਗੇ, ਇਦਾਂ ਦੀ ਤਾਂ ਨਹੀਂ ਗੱਲ, ਪਰ ਨਹੀਂ ਵੀ ਅਸੀਂ ਨਹੀਂ
ਆਹੋ,
ਜੋ ਵੀ
ਲਵਾਉਣੇ,
ਇੱਕ ਦੇ ਹੀ ਬਣਦੇ
ਹਾਂ
ਅਸੀਂ ਇੱਕ ਦੇ ਹੀ ਲਵਾਉਣੇ, ਇੱਕ ਇੱਕ ਬੱਚੇ ਦੇ।
ਹੈ।
ਤੁਸੀਂ ਨਹੀਂ ਅਸੀਂ
ਸਹੀ ਹੈ।
ਤੇ ਪੰਜ ਹੈਗੇ ਉਹਦੇ ਗਰਮੀਆਂ ਵਾਲੇ।
ਦੇ ਦੇ, ਕੁਛ ਨਹੀਂ ਹੁੰਦਾ ਪੁੱਤ।
ਕੀ
ਹੂੰ
ਕਾਕੇ ਦਾ ਮੇਕਅਪ, ਕਾਕੇ ਦਾ ਮੇਕਅਪ ਆ ਇਹ।
ਤੂੰ ਨਾਨੀ ਨੂੰ ਕਹਿ ਦਿੰਦੇ ਆ ਜਾਓ।
ਉਹਨੂੰ ਲਿਆਓ ਨਾ ਆਪਣੀ ਬੀਬੀ ਨੂੰ ਵੀ ਬੁਲਾ ਕੇ।
ਉਹ ਨਹੀਂ ਆਈ ਛੋਟੀ
ਇੱਥੇ ਕੁਰਸੀ ਲਿਆ ਦੇ।
ਕੋਈ ਨਾ, ਕੋਈ ਨਾ, ਕੋਈ ਨਾ। ਛੋਟੀ ਆ, ਛੋਟੀ ਆ, ਭਾਜੀ ਆ ਉਹਦਾ ਛੋਟਾ ਭਾਜੀ।
ਆ ਰੱਖੀ ਜੁੱਤੀ ਇੱਧਰ, ਡੱਬੇ ਉੱਧਰ ਸਾਈਡ ਤੇ ਰੱਖ ਦੇ।
ਰੱਖਤੇ ਸਾਰੇ।
ਇੱਥੇ ਕੁਰਸੀਆਂ ਲਿਆ।
ਚਲੋ ਰੱਖ ਦੇ ਆਪਣੇ ਵਾਲੇ ਵੀ। ਮੇਰੀਆਂ ਉਹ ਦੂਜੀਆਂ ਵਾ ਸਵੈਡਲ, ਇਹਨੂੰ ਕਵਰ ਕਰਨ ਲਈ ਚਾਰੇ। ਠੀਕ ਹੈ, ਆ ਮੇਰੇ ਵੱਲੋਂ ਇਹ ਪੰਜ ਸੂਟ ਹੋਣੇ ਆ, ਰੁਮਾਲ ਆ, ਉਹ ਵਾ, ਉਹ ਜੱਜੀ ਵੱਲੋਂ ਆ। ਪੈਸੇ ਦਿੰਨੇ ਆ।
ਆ ਆਉਣੇ ਹੀ ਆ।
ਉੱਥੋਂ ਬਣਾ ਦਿੱਤਾ।
ਚਲ ਆ ਦਿਖਾ ਦੇ ਪਹਿਲਾਂ।
ਨਹੀਂ ਨਹੀਂ, ਤੂੰ ਇੱਦਾਂ ਆ ਜਾਂਦੀ ਨਾ।
ਏਦਾਂ
ਇੱਥੇ ਰੱਖ ਦੇ।
ਉਂਗਲਾਂ ਹੀ ਰੱਖ ਲੈਣੇ ਹੀਰਾ।
ਨਹੀਂ ਨਹੀਂ, ਆ ਬਾਥਰੂਮ ਵਾਲੀ ਚੀਜ਼ ਆ ਇਹਦੀ ਹੈ।
ਨਹੀਂ, ਜਦੋਂ ਅਸੀਂ ਆਏ ਕਿੱਥੇ ਲੈ ਕੇ ਆਏ ਸੀਗਾ। ਹੂੰ
ਆ ਦੋ ਦਾ ਘਰੇ ਪਾਉਣ ਨੂੰ ਬਨਾਨਾ ਨਾਲ ਨਿੱਕਰਾਂ ਵਾ ਤੇ ਬਿਬ ਹੋ ਗਏ।
ਪੈਸੇ ਇਹਦੇ ਤੈਨੂੰ ਦਿੰਨੇ ਆ।
ਤੇ ਆ ਇਹਦੇ ਕੜੇ ਆ ਕਾਕੇ ਦੇ।
ਆਹੋ, ਆਹ ਕੜੇ ਹੈਗੇ ਮੇਰੇ ਵੱਲੋਂ ਇਹਦੇ, ਠੀਕ ਹੈ। ਹੈ ਹਾਂ, ਇਹ ਕੀ ਹੈ? ਇਹਦੇ ਉੱਤੇ ਰੱਖ। ਹਾਂ, ਠੀਕ ਹੈ।
ਇਹ ਇਹਦੇ ਵੱਲੋਂ ਆ, ਮੇਰੇ ਵੱਲੋਂ ਕੜੇ ਆ ਇਹਦੇ ਕਾਕੇ ਦੇ।
ਤੇ
ਆ ਕਿੱਟ 'ਚ ਹੀ ਰੱਖ ਦੇ ਇਹ।
ਆ ਤੇਰੇ ਏਅਰਿੰਗਸ ਆ, ਇਹ ਤੇਰੇ ਸਹੁਰਿਆਂ ਵੱਲੋਂ, ਠੀਕ ਹੈ।
ਮੈਂ ਨੇਲ ਕਟਰ ਲਿਆ ਸੀ ਉੱਥੋਂ ਨਿੱਕਾ ਜਿਹਾ ਵੀ।
ਆ ਤੇਰੇ ਕੱਪੜਿਆਂ ਨਾਲ ਰੱਖਤੇ, ਆ ਤੇਰੀਆਂ ਝਾਂਜਰਾਂ ਵਾ, ਠੀਕ ਹੈ।
ਨੇਲ ਕਟਰ ਹੀ ਆ, ਇਹਨਾਂ ਨੂੰ ਕੱਟਣਾ। ਇਹ 'ਚ ਹੀ ਰੱਖ ਦੇਣੀ ਕਿੱਟ 'ਚ।
ਇੱਦਾਂ ਹੀ ਰੱਖਦਾ ਨਾ ਝਾਂਜਰਾਂ ਨੂੰ, ਠੀਕ ਹੈ। ਤੇ
ਬਸ ਪਸੰਦ ਆ ਤੈਨੂੰ?
ਬਹੁਤ ਸੋਹਣੇ,
ਬਹੁਤ ਸੋਹਣੇ, ਬਹੁਤ ਸੋਹਣੇ, ਬਹੁਤ ਸੋਹਣੇ।
ਤੈਨੂੰ ਦੱਸ ਪਿਆਰ ਦਿੱਤਾ ਹੀ ਨਹੀਂ।
ਆ ਕਾਕੇ ਦਾ ਪਿਆਰ
ਹੈ।
ਅਨੂ, ਮੇਰਾ ਉੱਥੋਂ ਪਰਸ ਚੱਕ ਕੇ ਲਿਆਈ, ਬਰਾਊਨ ਜਿਹਾ ਪਿਆ।
ਆ। ਮੇਰੀ ਗੱਲ ਸੁਣ, ਆ ਗਿਆਰਾਂ ਸੌ ਕਾਕੇ ਨੂੰ ਪਿਆਰ ਮੇਰੇ ਵੱਲੋਂ। ਫੜ। ਉਹ ਨਹੀਂ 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 ਨਹੀਂ, ਫੜ ਫੜ ਤੂੰ
ਨਹੀਂ ਨਹੀਂ, ਇਹਨਾਂ ਦੇ ਨਾਲ ਲਾਈਦਾ ਹੁੰਦਾ।
ਲੈਣੇ ਹੀ ਆ ਤੇ ਕਰੀ ਵੀ ਆਹੋ।
ਸੁਖਜੋਤ, ਫੜ ਫੜ, ਮੈਂ ਦੱਸਦੀ ਆ ਤੈਨੂੰ। ਨਹੀਂ, ਤੂੰ ਫੜ, ਤੁਹਾਡੇ ਜਾਣੇ ਪੱਖਾ ਚੱਲਦਾ।
ਜੋਤੀ, ਜੋਤੀ ਆ ਉੱਥੇ ਉਹ ਰੱਖਦੇ ਆ ਕਾਕੇ ਦੇ ਕੱਪੜੇ ਆ। ਮੈਂ ਆਹੋ ਫਿਰ ਕਾਕੇ ਦੇ
ਇਹ ਨਹੀਂ।
ਆ ਮੰਮੀ ਦੇ ਨਾਂ ਰੱਖ ਦੇ, ਕਾਕੇ ਦੇ
ਹਾਂਜੀ।
ਇਹਦੇ ਨਾਂ ਨਹੀਂ ਰੱਖ ਦਿੰਦੇ।
ਇਹ ਜੀ ਮੈਂ ਲਏ ਆਪਣੇ ਭਤੀਜੇ ਲਈ ਕੱਪੜੇ।
ਮੇਰੀ ਵੀ ਫੋਟੋ ਲੈ ਲਈ ਮੁੰਡੇ ਨੂੰ ਵੀ ਜਾਣਾ ਲੈਣੀ ਆ। ਮੈਂ ਕਿਹਾ ਉਹਨੂੰ ਪਾਵਾਂਗੇ, ਫੋਨ ਚੱਲੂਗਾ ਹੀ।
ਇਹ ਮੈਂ ਲਏ ਜੀ। ਇਹ ਜੀ ਮੈਂ ਕੜੇ ਲਏ ਸੀ ਆਪਣੇ ਭਤੀਜੇ ਲਈ। ਇਹ ਛੋਟੀ ਭੈਣ ਨੇ, ਇਹ ਛੋਟੀ ਨੇ ਲਏ ਕੜੇ, ਠੀਕ ਆ।
ਪੂਰੀ ਵੀਡੀਓ ਬਣਾ ਲਈ, ਮੈਂ ਤੈਨੂੰ ਸੈਂਡ ਕਰਨੀ।
ਇਹ ਵੱਡੀ ਹੂੰ ਮੁੰਡੇ ਦੀ ਦਾਦੀ ਨੇ ਬਣਾਇਆ ਇਹੋ ਕੁਛ ਨੂੰਹ ਆਪਦੀ ਵਾਸਤੇ, ਇਹ ਵੀ ਨੂੰਹ ਵਾਸਤੇ।
ਅੱਛਾ ਆਂਟੀ, ਹੁਣ ਸੁਣੋ ਇੱਕ ਵਾਰੀ ਤੁਸੀਂ ਵੀ। ਆਹ ਸੂਟ ਹੈਗਾ ਤੁਹਾਡਾ, ਠੀਕ ਆ? ਆ ਦੋਨੇ ਭਾਬੀਆਂ ਦੇ, ਉਹ ਦੋਨੇ ਭੈਣਾਂ ਦੇ। ਆ ਚਾਚੀ ਜੀ ਦਾ ਸੂਟ ਆ ਤੇ ਆ ਚਾਰੋਂ ਕੁੜੀਆਂ ਦੇ, ਉਹ ਦਾਈ ਦਾ ਸੂਟ ਆ, ਠੀਕ ਆ? ਆ ਪੰਜ ਸੂਟ ਉਹ ਤੱਕ ਸੁਖਜੋਤ ਦੇ ਆ, ਉਹ ਡੀਸੀ ਦਾ ਤੇ ਪ੍ਰੀਤ ਦਾ ਕੁੜਤਾ ਪਜਾਮਾ ਆ। ਆ ਸਾਰੇ ਕੱਪੜੇ ਮੰਮੀ ਨੇ ਲਏ ਆ, ਛੇ ਮੋਟੇ ਆ ਤੇ ਪੰਜ ਦੂਜੇ ਗਰਮੀਆਂ ਵਾਲੇ ਆ। ਪੰਦਰਾਂ ਸੂਟ ਆ ਬਾਹਰ ਵਾਲੀ ਭੈਣ ਨੇ, ਤਾਂ ਜੋ ਵੀ ਆ ਉੱਥੋਂ ਤੱਕ ਤਾਂ ਆਹ ਠੀਕ ਆ। ਤੇ ਨਾਲੇ ਗਿਆਰਾਂ ਸੌ ਰੁਪਈਆ, ਪੰਜ ਸੂਟ ਮੇਰੇ ਵੱਲੋਂ ਕੜੇ ਤੇ ਗਿਆਰਾਂ ਸੌ ਰੁਪਈਆ, ਤੇ ਸੇਮ ਉਹ ਮੇਰੀ ਭੈਣ ਵੱਲੋਂ, ਉਹਦੇ ਪੰਜ ਸੱਤ ਸੂਟ ਲੱਗੇ ਆ।
ਜੋ ਵੀ ਆ।
ਹੂੰ ਠੀਕ ਹੈ।
ਚਲੋ ਪੁੱਤ, ਬਹੁਤ ਸੋਹਣੇ ਆ। ਹਾਂ, ਭਾਗਾਂ ਨਹੀਂ ਆਉਂਦਾ ਆ।
ਮੈਂ ਕਿਹਾ ਆਂਟੀ ਦੀ ਬਣਾ ਲਈਏ।
ਬਹੁਤ ਸੋਹਣੇ, ਬਹੁਤ ਸੋਹਣੇ। ਮਹਾਰਾਜ ਤੁਹਾਨੂੰ ਰੱਜ ਕੇ ਰਜਾਵੇ ਮਾਲਕ। ਆ ਉਹ ਆ ਕੇ ਬੈਠੀ।
ਆ ਆਟੋ ਰਹਿ ਗਿਆ ਵਾ ਆਹੋ
ਤੁਸੀਂ ਰਹਿਣ ਦਿਓ, ਤੁਸੀਂ ਰਹਿਣ ਦਿਓ, ਤੁਹਾਡਾ ਆ ਕੇ ਬੈਠੀ।
ਆਹੋ, ਕੋਈ ਨੀ, ਕੋਈ ਨੀ, ਮੈਂ
ਹਾਂ, ਆ ਕੇ।
ਇੱਥੇ ਘਰੇ ਆਉਣਗੇ ਆ। ਮੈਂ ਕਿਹਾ ਚੱਲ
ਨਹੀਂ ਨਹੀਂ, ਇਹ ਬਣਦਾ ਉੱਥੇ ਹੀ ਆ।
ਐਦਾਂ ਦਾ ਨਹੀਂ
ਜਿੰਦੇ, ਤੇਰੀ ਕੁੜੀ ਰੋ ਰੋ ਐਨ ਹੋ ਗਈ, ਤੈਨੂੰ ਲੱਭ ਕੇ ਉਹਨੂੰ ਦਿਸੀ ਨਹੀਂ ਹਜੇ ਤੱਕ। ਕਾਂਟੇ ਸੀ ਜ਼ਿਆਦਾ ਚੱਲ ਜਾ।
ਪਾ ਦੇਖਦੀ ਆ। ਹੈਲੋ,
ਜਿੱਜੀ ਪਾ ਦੇ।
ਪਰਾਂ ਹੋਏ ਦੇਖੋ
ਨਾਨੀ ਨੇ ਗੱਡੀ ਛਾਲ ਮਾਰ ਕੇ ਉੱਠ ਹੋਣਾ।
ਹੋਇਆ ਸੀ ਨਾ ਇੱਥੇ। ਸਾਹਿਬ, ਸਾਹਿਬ ਆ ਗਿਆ ਦਾਦਕਿਆਂ ਦੇ। ਓ ਸਾਹਿਬਜੀਤ, ਸਾਹਿਬਜੀਤ ਕਿੱਥੇ ਆਇਆ?
ਉਹ ਕਿੱਥੇ ਆਇਆ ਤੂੰ? ਹੈ, ਕਿੱਥੇ ਆਇਆ? ਦਾਦਕਿਆਂ ਦੇ ਆ ਗਿਆ? ਦਾਦਕਿਆਂ ਦੇ ਆ ਗਿਆ? ਇਹ ਦਾਦਕਿਆਂ ਦੇ ਆ ਗਿਆ, ਇਹ ਦਾਦਕਿਆਂ ਦੇ ਆ ਗਿਆ ਸੀ।
ਹੂੰ। ਤੁਸੀਂ ਵੀ ਆ ਜਾਓ ਵਿੱਚ।
ਹੈਂ? ਕਿੱਥੇ ਆਇਆ? ਦਾਦਕਿਆਂ ਦੇ ਆ ਗਿਆ। ਫੇਰ ਲੜਾਈ ਹੋਇਆ ਕਰਨੀ, ਭੂਆ ਦੇ ਜਾਣਾ ਕਿ ਮਾਸੀ ਦੇ ਜਾਣਾ ਹੈ? ਹੈ ਸਾਹਿਬਜੀਤ, ਓ ਸਾਹਿਬ, ਸਾਹਿਬ, ਦਾਦੂ,
ਆ ਚਮਚਾ ਸੁੱਚਾ ਹੀ ਆ ਫਸਾਇਆ ਵਿੱਚ।
ਦਾਦੂ, ਹਾਂ।
ਚਲ, ਉਹ ਕਿੱਥੇ ਚਲਾ ਗਿਆ ਮੁੰਡਾ?
ਤੇ ਹੁਣ ਜੀ ਅਸੀਂ ਵਾਪਸ ਚੱਲ ਜਾਣਾ ਪਿੰਡ। ਕਾਕਾ ਆ ਗਿਆ ਆਪਣੇ ਦਾਦਕਿਆਂ ਦੇ, ਅਸੀਂ ਵਾਪਸ ਚੱਲ ਜਾਣਾ ਤੇ ਕੀਰਤ ਜਾਊਗੀ ਮੇਰੇ ਨਾਲ ਸਾਡੇ ਪਿੰਡ, ਰਹੂਗੀ ਇੱਕ ਹਫਤਾ ਤੇ ਫਿਰ ਕੀਰਤ ਨਾਲ ਬੁਲਾਵਾਂਗੇ ਆਪਾਂ, ਵਲੌਗ ਬਣਾਵਾਂਗੇ ਉੱਥੇ।
ਹਾਂ, ਦੋ ਨੇ। ਬਾਏ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਜੀ ਇੱਕ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।